ਆ ਕੀ ਬਣਾਇਆ ਸਬਜ਼ੀ 'ਚ? ਨਾ ਲੂਣ ਨਾ ਮਿਰਚ। ਤੇਰੀ ਮਾਂ ਨੇ ਆਹ ਸਿਖਾਇਆ ਤੈਨੂੰ? ਮੇਰੇ ਕੱਪੜੇ ਕੱਢੇ ਕਿ ਨਹੀਂ? ਉੱਥੇ ਤੇਰਾ ਬੁੜਾ ਨਹੀਂ ਬੈਠਾ, ਟਾਈਮ ਨਾਲ ਜਾਣਾ ਪੈਂਦਾ। ਜੇ ਕੁਝ ਸਿੱਖ ਕੇ ਆਈ ਹੋਊਗੀ ਤਾਂ ਹੀ ਕਰੂਗੀ।
ਪੁੱਤ, ਸਵੇਰੇ ਬਹੂ ਦੇ ਪੇਕਿਆਂ ਨੂੰ ਕਿਉਂ ਬੋਲਦਾ ਸੀ?
ਲੇਟ ਹੁੰਦਾ ਸੀ, ਗੁੱਸਾ ਚੜ੍ਹਿਆ ਸੀ, ਤਾਂ ਮੇਰੇ ਤੋਂ ਆਹ ਸਾਰਾ ਕੁਝ ਕਹਿ ਹੋ ਗਿਆ।
ਪੁੱਤ, ਜੇ ਬਹੂ ਵੀ ਸਾਨੂੰ ਏਦਾਂ ਬੋਲੇ ਤਾਂ ਤੈਨੂੰ ਗੁੱਸਾ ਲੱਗੂ ਕਿ ਨਹੀਂ? ਜੇ ਘਰ ਵਾਲੀਆਂ ਤੋਂ ਆਪਣੇ ਮਾਂ-ਬਾਪ ਦੀ ਇੱਜ਼ਤ ਦੀ ਆਸ ਰੱਖਦੇ ਹੋ ਨਾ, ਤਾਂ ਪਹਿਲਾਂ ਉਹਨਾਂ ਦੇ ਮਾਂ-ਬਾਪ ਦੀ ਇੱਜ਼ਤ ਕਰਨਾ ਸਿੱਖੋ। ਪੁੱਤ, ਕੋਈ ਵੀ ਕੁੜੀ ਆਪਣੇ ਮਾਂ-ਬਾਪ ਤੇ ਭੈਣ ਭਰਾ ਦੀ ਬੇਇੱਜ਼ਤੀ ਨਹੀਂ ਸੁਣ ਸਕਦੀ। ਪੁੱਤ, ਜਿੰਨੇ ਮੁੰਡੇ ਨੂੰ ਆਪਣੇ ਮਾਂ-ਬਾਪ ਪਿਆਰੇ ਆ ਨਾ, ਕੁੜੀ ਨੂੰ ਵੀ ਆਪਣੇ ਮਾਪੇ ਉਨੇ ਹੀ ਪਿਆਰੇ ਆ। ਜਿੰਨੀਆਂ ਮੁੰਡੇ ਦੀਆਂ ਆਂਦਰਾਂ ਆਪਣੇ ਮਾਂ-ਬਾਪ ਨਾਲ ਜੁੜੀਆਂ ਨਾ, ਉਨੀਆਂ ਹੀ ਕੁੜੀਆਂ ਦੀਆਂ ਵੀ ਆਪਣੇ ਮਾਂ-ਬਾਪ ਨਾਲ ਜੁੜੀਆਂ। ਮੈਂ ਮੰਨਦੀ ਹਾਂ, ਪਤੀ ਪਤਨੀ ਦੇ ਰਿਸ਼ਤੇ 'ਚ ਅਣਬਣ ਚੱਲਦੀ ਰਹਿੰਦੀ ਆ, ਪਰ ਉਹ ਅਣਬਣ ਸਿਰਫ ਆਪਣੇ ਤੱਕ ਹੀ ਸੀਮਿਤ ਰਹੇ ਤਾਂ ਰਿਸ਼ਤੇ ਨਿਭਦੇ ਆ। ਤੂੰ ਇਹ ਗੱਲ ਤਾਂ ਕਰਦਾ, ਉਹਦੇ ਮਾਂ-ਬਾਪ ਨੇ ਉਹਨੂੰ ਕੀ ਸਿਖਾਇਆ, ਪਰ ਅਸੀਂ ਤੈਨੂੰ ਇਹ ਸਭ ਕੁਛ ਨਹੀਂ ਸਿਖਾਇਆ। ਤੁਸੀਂ ਵੀ ਮੁੰਡਿਓ ਸਿਆਣੇ ਬਣੋ ਤੇ ਆਪਣੇ ਮਾਪਿਆਂ ਵੱਲੋਂ ਦਿੱਤੇ ਸੰਸਕਾਰਾਂ ਦਾ ਸਬੂਤ ਦਿਓ।